ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਸੋ ਬਾਈ ਜੀ, ਆਪਾਂ ਤੋਂ ਅੱਜ ਮੌੜ ਚੜਤ ਸਿੰਘ ਵਾਲਾ ਪਿੰਡ ਆ ਬਾਈਆਂ ਦਾ, ਤੇ ਆਪਾਂ ਤੋਂ ਬਾਈ ਕਰਾਹਾ ਲੈ ਕੇ ਗਏ ਸੀ, ਤੋਂ ਛੁਰੀ ਲਵਾਉਣ ਆਉਣਗੇ ਬਾਈ ਆਪਣੇ ਨਾਲ। ਜਦੋਂ ਆਉਂਦੇ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ ਸ਼ੁਰੂ, ਸੋ ਬਣੇ ਰਹੋ ਨਾਲ ਨਾਲ। ਹਾਂਜੀ ਬਾਈ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ ਜੀ, ਬਹੁਤ ਵਧੀਆ।
ਹਾਂਜੀ ਬਾਈ ਜੀ, ਆਪਣਾ ਬਾਈ ਕਰਾਹ ਲੈ ਕੇ ਗਏ ਨੂੰ ਕਿੰਨਾ ਟਾਈਮ ਹੋਇਆ ਤੁਹਾਨੂੰ?
ਚਲੋ ਸਾਲ ਕੁ ਹੋ ਗਿਆ ਬਾਈ ਲਾਈ ਕੇ।
ਅੱਛਾ ਜੀ, ਕਿਵੇਂ ਚੱਲਦਾ ਵੀਰੇ ਕਰਾਹਾ?
ਕਰਾਹ ਬਹੁਤ ਵਧੀਆ ਚੱਲਿਆ ਜੀ।
ਅੱਛਾ ਜੀ, ਹੁਣ ਬਾਈ ਜੀ ਆਪਾਂ ਛੁਰੀ ਲਵਾਉਣੀ ਆ ਦੁਬਾਰੇ?
ਛੁਰੀ ਲਵਾਉਣ ਆਏ ਜੀ ਹੁਣ।
ਅੱਛਾ ਜੀ, ਬਹੁਤ ਵਧੀਆ ਚੱਲਿਆ ਵੀਰੇ ਕਰਾਹਾ ਹੈ।
ਚੱਲਿਆ ਜੀ।
ਅੱਛਾ, ਕਿਹੜੇ ਟਰੈਕਟਰ ਮਗਰ ਪਾਇਆ ਸੀ ਆਪਾਂ ਇਹ?
ਇਹ ਅੱਠ ਸੌ ਪਚਵੰਜਾ ਮਗਰ।
ਅੱਛਾ ਜੀ, ਤੇ ਵਧੀਆ ਦਿੱਤਾ ਨਜ਼ਾਰਾ ਪੂਰਾ?
ਹਾਂ ਜੀ, ਅਸੀਂ ਚੱਕਤਾ ਇਹਦੇ ਨਾਲ ਤਿੰਨ ਕਿੱਲੇ ਵਾਹਣ।
ਤਿੰਨ ਕਿੱਲੇ ਜੀ।
ਹਾਂ।
ਤੇ ਛੁਰੀ ਵਧੀਆ ਜਿਹੜੀ ਤੁਹਾਨੂੰ ਕਹਿ ਕੇ ਤੀ ਚੱਲੀ ਪ੍ਰੋਪਰ ਜੀ?
ਹਾਂ, ਬਹੁਤ ਵਧੀਆ ਚੱਲੀ। ਸਾਡੇ ਪਾਂਡੋ ਤੇ ਰੋਡ ਆ ਜੀ।
ਕਿੰਨੀ? ਹਾਂਜੀ।
ਉਹਦੇ ਚ ਵੀ ਛੁਰੀ ਚੰਗੀ ਚੱਲੀ ਹੈ।
ਅੱਛਾ ਜੀ।
ਹਾਂ।
ਤੇ ਬਾਈ ਜੀ ਆਪਣਾ ਇਹ ਕਿੰਨੀਆਂ ਟਰਾਲੀਆਂ ਭਰਤੀਆਂ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਭਰਤੀਆਂ ਹੋਣੀਆਂ ਜੀ ਉੱਥੇ ਘੱਟੋ ਘੱਟ ਪੰਜ ਹਜ਼ਾਰ ਟਰਾਲੀ ਹੋਣੀ।
ਪੰਜ ਹਜ਼ਾਰ ਟਰਾਲੀ ਇੱਕ ਛੁਰੀ ਨਾਲ?
ਹਾਂ ਜੀ।
ਹਾਂਜੀ ਹਾਂਜੀ। ਸੋ ਪ੍ਰੋਪਰ ਬਾਈ ਜੀ ਆਪਾਂ ਸਾਰਿਆਂ ਨੂੰ ਇਹੀ ਕਹਿਣੇ ਹੁੰਦੇ ਆ ਵੀ ਬਾਈ ਜੀ ਹਜ਼ਾਰ ਦੋ ਹਜ਼ਾਰ ਟਰਾਲੀ ਭਰੂਗੀ, ਪਰ ਬਾਈਆਂ ਦੇ ਕਹਿਣ ਤੇ ਤੁਸੀਂ ਸੁਣ ਲਿਆ ਵੀ ਅੱਛਾ ਜੀ।
ਵਿੱਚ ਬਰੇਤੀ ਆ ਗਈ ਨਾ ਥੱਲੇ। ਹਾਂ।
ਹਾਂ, ਸੋ ਬਾਈਆਂ ਦੇ ਕਹਿਣ ਤੇ ਤੁਸੀਂ ਦੇਖ ਲਓ ਵੀ ਪੰਜ ਹਜ਼ਾਰ ਟਰਾਲੀ ਭਰਤੀ ਹੈ ਛੁਰੀ ਨੇ। ਸਪੈਸ਼ਲ ਛੁਰੀ ਲੱਗਦੀ ਹੈ ਵੀਰੇ, ਆਪਾਂ ਲਾਵਾਂਗੇ ਬਾਈਆਂ ਦੀ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਛੁਰੀ ਹੈ, ਕਿੰਨੇ ਪੈਸਿਆਂ ਦੀ ਲੱਗੀ ਹੈ। ਹਾਂਜੀ, ਸੋ ਕਸਟਮਰ ਦੀ ਡਿਮਾਂਡ ਸੀ ਜੀ, ਜੋ ਪਹਿਲਾਂ ਛੁਰੀ ਲੱਗੀ ਸੀ ਉਹੀ ਲਾਉਣੀ ਆ। ਸੋ ਇਹ ਦੋ ਤਰ੍ਹਾਂ ਦੀਆਂ ਹੁੰਦੀਆਂ ਵੀਰੇ, ਇੱਕ ਤਾਂ ਮੰਨ ਕੇ ਚਲੋ ਇਹ ਹੁੰਦੀ ਹੈ ਸਪੈਸ਼ਲ, ਇਹ ਹੁੰਦੀ ਹੈ ਮੰਨ ਕੇ ਚਲੋ ਵੀ ਥੋੜ੍ਹੀ ਜਿਹੀ ਵੀ ਆਮ ਜਿਹੀ ਛੁਰੀ ਹੁੰਦੀ ਹੈ, ਹੁੰਦੀ ਤਾਂ ਇਹ ਵੀ ਬਹੁਤ ਵਧੀਆ ਲੱਗਦੀ ਰਹਿੰਦੀ ਹੈ ਕਰਾਹਾਂ ਦੇ, ਬਟ ਕਸਟਮਰ the demand ਸੀ ਵੀ ਜੋ ਪਹਿਲਾਂ ਲੱਗੀ ਸਾਡੇ ਛੁਰੀ ਉਹ ਲਾਉਣੀ ਚਾਹੀਦੀ ਹੈ। ਸੋ ਸਪੈਸ਼ਲ ਤਿਆਰ ਹੁੰਦੀ ਹੈ ਜੀ ਇਹ ਆਪਣੀ, ਢਾਈ ਸੌ ਤੋਂ ਮੋਟੀ ਹੁੰਦੀ ਹੈ ਤੇ ਚਾਰ ਇੰਚੀ ਚੌੜਾਈ 'ਚ ਹੁੰਦੀ ਹੈ। ਬਹੁਤ ਵਧੀਆ ਛੁਰੀ ਆ, ਬਾਕੀ ਬਾਈਆਂ ਨੇ ਆਪਾਂ ਨੂੰ ਦੱਸਿਆ ਹੀ ਆ। ਸੋ ਲਾਉਣੇ ਆ, ਨਾਲ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਨਾਲ ਨਾਲ ਚਲਾਉਣੇ ਆ ਕੰਮ। ਲਓ ਬਾਈ, ਕਰਤਾ ਕੰਮ ਸ਼ੁਰੂ। ਲਓ ਬਾਈ ਜੀ, ਛੁਰੀ ਦਾ ਕੰਮ ਹੋ ਗਿਆ ਜੀ ਓਕੇ ਜਮਾ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਫਿਟਿੰਗ ਆਈ ਹੈ, ਜਿਵੇਂ ਪੁਰਾਣਾ ਕਰਾਹ ਸੀਗਾ ਪ੍ਰੋਪਰ ਫਿਟਿੰਗ ਆਈ ਹੈ। ਤੁਹਾਨੂੰ ਨਵੇਂ ਕਰਾਹ ਦੇ ਵੀ ਦਿਖਾ ਦਿੰਦੇ ਜਾ ਕੇ ਵੀ ਕੋਈ ਬਾਹਲਾ ਫਰਕ ਨਹੀਂ ਹੁੰਦਾ ਇਹ 'ਚ, ਜਮਾ ਸੇਮ ਲੱਗਦੀ ਹੈ। ਸੋ ਨਵੇਂ ਕਰਾਹ ਦੇ ਵੀ ਆਪਣੇ ਆਹ ਲੱਗੀ ਹੋਈ ਹੈ ਛੁਰੀ, ਕੋਈ ਬਾਹਲਾ ਫਰਕ ਨਹੀਂਗਾ। ਸੋ ਵਧੀਆ ਕੰਮ ਹੋ ਗਿਆ ਟਾਈਮ ਨਾਲ ਅਗਲੇ ਦਾ। ਸੋ ਪ੍ਰੋਪਰ ਫਿਟਿੰਗ ਆ ਗਈ ਜਮਾ ਛੁਰੀ ਦੀ।
ਯਾਰ ਬੰਦ ਹੋ ਗਈ।
ਹਾਂਜੀ, ਬਾਈ ਜੀ ਦਾ ਕੰਮ ਕਰਤਾ ਸੀ ਆਪਾਂ ਓਕੇ ਜੀ ਜਮਾ, ਤੇ ਬਾਈ ਦੀ ਛੁਰੀ ਲਾਤੀ ਸੀਗੀ ਤੇ ਕੰਮ ਉਹਨਾਂ ਦਾ ਓਕੇ ਹੋ ਗਿਆ। ਉਹ ਬਾਈ ਜੀ ਚੱਲ ਗਏ ਕਰਾਹ ਲੈ ਕੇ, ਤੇ ਆਪਾਂ ਵੀ ਵੀਡੀਓ ਦਾ ਕਰਦੇ ਹਾਂ ਜੀ ਐਂਡ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਹੋਰ ਵੀ ਵੀਰ ਭਰਾ ਵਧੀਆ ਵੀਡੀਓ ਦੇਖ ਕੇ ਆਪਣੇ ਕੋਲੇ ਵੱਧ ਤੋਂ ਵੱਧ ਕਸਟਮਰ ਆ ਸਕਣ, ਕੰਮ ਕਰਾ ਸਕਣ, ਵਧੀਆ ਉਹਨਾਂ ਦਾ ਕੰਮ ਹੋ ਜੇ। ਸੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।